ਯਾਰ ਨੇ ਮੇਰਾ ਇੱਕ ਸੁਪਨਾ ਵਾ।
ਜਹਾਜ਼ ਚੜਾ ਗਿਆ, ਜਹਾਜ਼ ਚੜ ਗਿਆ।
ਮੈਂ ਲੁਧਿਆਣਾ ਸ਼ਹਿਰ ਛੱਡਣਾ।
ਨਾ ਭਾਜੀ, ਮੈਂ ਨਹੀਂ ਛੱਡਣਾ। So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਦੁਆ ਦੇ ਨਾਲ ਅਸੀਂ ਸਾਰੇ ਜਣੇ ਠੀਕ ਆ ਤਾਂ ਠੀਕ ਹੀ ਨੇ। ਚਾਹ ਪੀਂਦੇ ਹੋਏ ਨੇ। ਕਿਵੇਂ ਹੋ?
ਹੈਲੋ ਗਾਇਸ, ਗੁੱਡ ਮਾਰਨਿੰਗ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਬ੍ਰੈਡ ਨਾਲ ਹੋ ਰਹੀ ਆਪਣੀ ਗੁੱਡ ਮਾਰਨਿੰਗ। ਆਜੋ ਖਾ ਲਓ ਸਾਰੇ ਜਣੇ।
ਬ੍ਰੈਡ ਗਾਇਸ, ਆਪਾਂ ਫੋਟੋ ਖਿੱਚ ਲਈਏ। ਫੋਟੋ ਖਿੱਚਣੀ is very important.
ਹੁਣ ਜ਼ਿੰਦਗੀ ਵਿੱਚ ਕਰਨ ਕੀ ਆਏ ਹੋ ਤੁਸੀਂ? ਹੁਣ ਸਬਜ਼ੀ ਨੂੰ ਤੜਕਾ ਲਾ ਦੇ ਤੂੰ।
ਅਮਰੀਤ ਨੂੰ ਕੋ ਕੱਦੂ ਬਣਾਊਗਾ।
ਹਾਂ, ਮੈਂ ਕੱਟਿਆ ਹੀ ਆ ਸਬਜ਼ੀ ਉਹਦੇ। ਬਸ ਤੂੰ ਸਬਜ਼ੀ ਨੂੰ ਤੜਕਾ ਲਾ ਦੇ, ਮੈਂ ਜਿਹੜਾ ਵਲੌਗ ਰਹਿ ਗਿਆ ਉਹ ਐਡਿਟ ਕਰਦਾ।
ਅਸੀਂ ਉਹਦੇ ਪਾਤਾ ਵਲੋਗ।
ਹੂੰ।
ਗਾਇਸ, ਹੁਣ ਸਾਡੇ ਵਲੋਗ ਆਏ ਆਂ ਜੇ ਤੜ ਤੜਾ ਤੜ ਤੜਾ ਤੜ ਤੜ।
ਪੀ ਲਈਏ, ਰੋਟੀ ਖਾ ਲਈਏ, ਨਹਾ ਲਈਏ, ਧੋ ਲਈਏ।
ਤੁਹਾਨੂੰ ਪਤਾ ਅਸੀਂ ਰਾਤ ਬਹੁਤ ਲੇਟ ਸੁੱਤੇ ਸੀਗੇ ਤੇ ਅਸੀਂ ਰਾਤ ਸਾਰੀ ਰਾਤ ਸ਼ਾਪਿੰਗ ਕਰਦੇ ਰਹੇ ਹਾਂ।
ਹਾਂ, ਸ਼ਾਪਿੰਗ ਕੀਤੀ ਤੁਸੀਂ? ਕੀ?
ਹਾਂ, ਮੈਂ ਇੱਕ ਪੈਂਟ ਆਰਡਰ ਕੀਤੀ ਹੈ, ਇੱਕ ਟੌਪ ਆਰਡਰ ਕੀਤਾ, ਮੰਮੀ ਨੇ ਦੋ ਤਿੰਨ ਸੂਟ ਆਰਡਰ ਕੀਤੇ ਨੇ।
ਹਾਂ,
6 ਸੂਟ ਆਰਡਰ ਕੀਤੇ ਆ ਮੈਂ।
ਮੈਂ ਵੀ ਕਰੂੰਗਾ ਬਹਿ ਕੇ ਫਿਰ ਲੱਭ ਲੱਭ ਕੇ।
ਗਾਇਸ, ਗੈਸ ਕਰੋ ਕਿੰਨੇ ਦੇ ਹੋਣਗੇ 6 ਸੂਟ?
ਮੈਂ ਵੀ ਕਰੂੰਗਾ ਬਹਿ ਕੇ, ਮੈਂ ਤਾਂ ਫਲਿੱਪਕਾਰਟ ਤੋਂ ਕਰੂੰਗਾ।
ਫਲਿੱਪਕਾਰਟ ਤੋਂ ਨਹੀਂ ਕਰਨਗੇ, ਅਸੀਂ ਤਾਂ ਸਸਤੇ ਐਪ ਤੋਂ ਕਰੇ ਆ, ਮੀਸ਼ੋ ਤੋਂ।
ਕਿਹੜਾ?
ਮੀਸ਼ੋ ਤੋਂ।
ਮੇਰੇ ਵਰਗੀ ਕੋਈ ਕੁੜੀ ਸੀਗੀ, ਉਹਨੇ ਪਤਾ ਕੀ ਕਰਨਾ, ਕਹਿੰਦੀ ਮੈਂ ਪਹਿਲਾਂ ਜਾ ਕੇ ਚੀਜ਼ ਪਸੰਦ ਕਰਦੀ ਆ ਮਿੰਤਰਾ ਤੇ, ਠੀਕ ਹੈ, ਫਿਰ ਮੈਂ ਆ ਜਾਂਦੀ ਆ ਫਲਿੱਪਕਾਰਟ ਤੇ, ਠੀਕ ਹੈ, ਉੱਥੇ ਰੇਟ ਦੇਖ ਲੈਂਦੀ ਆ। ਫਿਰ ਕਹਿੰਦੀ ਮੈਂ ਆ ਜਾਂਦੀ ਆ ਹੋਰ ਕਿਸੇ ਐਪ ਤੇ, ਪਤਾ ਨਹੀਂ ਕਿਹੜੇ ਤੇ। ਕਹਿੰਦੀ ਲਾਸਟ 'ਚ ਮੈਂ ਸ਼ਾਪਿੰਗ ਪਤਾ ਕਿੱਥੋਂ ਕਰਦੀ ਆ?
ਮੀਸ਼ੋ ਤੋਂ।
ਮੀਸ਼ੋ ਤੋਂ।
ਗਾਇਸ, ਆਪਾਂ ਤਾਂ ਆਫਲਾਈਨ ਸ਼ਾਪਿੰਗ ਕਰਨ ਚੱਲਾਂਗੇ।
ਨਾਲ ਜਾਇਓ ਤੁਸੀਂ, ਆਪਾਂ ਨੀ ਲੈ ਕੇ ਜਾਂਦੇ ਕਿਸੇ ਨੂੰ।
ਮੈਂ ਸੰਡੇ ਨੂੰ ਜਾਣਾ ਵਾ।
ਤੂੰ ਹੁਣ ਕਰ ਤਾਂ ਲਿੱਤੀ ਆ।
ਗਾਇਸ, ਮੈਂ ਇਹਨਾਂ ਨੂੰ ਕਹਿੰਦਾ ਮੈਨੂੰ ਇੱਕ ਪੈਂਟ ਦਵਾ ਦਿਓ, ਜ਼ਿਆਦਾ ਨਹੀਂ, ਪਰ ਮੇਰੀ ਇੱਕ ਪੈਂਟ ਇੰਨੇ ਦੀ, ਇਹਨਾਂ ਦੋਨਾਂ ਦੇ ਕੱਪੜੇ ਨਹੀਂ ਆਣੇ।
ਤੈਨੂੰ ਬਰਥਡੇ ਤੇ ਕੁਛ ਨਹੀਂ ਮਿਲਣਾ ਮਨਿੰਦਰ, ਉਦਾਂ ਲੈ ਦਾਂਗੇ ਬੇਸ਼ੱਕ, ਬਰਥਡੇ ਤੋਂ ਬਾਅਦ ਲੈ ਕੇ ਦੇਵਾਂਗੇ ਹੁਣ।
ਕਿਉਂ
ਕਿਸੇ ਨੇ ਬਰਥਡੇ ਵਾਲੇ ਦਿਨ ਉਹ ਇਹਨੇ ਨਾ ਥੋੜੇ ਦਿਨ ਪਹਿਲਾਂ ਇੱਕ ਕਾਂਡ ਕੀਤਾ ਸੀਗਾ, ਸ਼ਾਇਦ ਉਹ ਵਲੌਗ 'ਚ ਨਹੀਂ ਆਇਆਗਾ ਕਿਉਂਕਿ ਉਸ ਦਿਨ ਫੋਨ ਬੰਦ ਸੀ, ਅਸੀਂ ਸੀਗੇ ਇਹਦੀ ਮਾਸੀ ਕੇ ਘਰੇ।
ਉਹ ਨਾਲੇ ਕੱਪੜੇ ਮੇਰੇ ਨਹੀਂ
1600 'ਚ ਅਸੀਂ ਦੋਨਾਂ ਨੇ ਸ਼ਾਪਿੰਗ ਨਹੀਂ ਕੀਤੀ ਗੀ। ਤੂੰ ਕਰ ਦੇਣੀ 1600 ਦੀ ਪੈਂਟ।
ਹੂੰ ਮੈਂ ਵੀ ਨਹੀਂ ਲਿੱਤਾ ਕੁਛ, ਮੈਂ ਇੱਕ ਟੌਪ ਲਿੱਤਾ ਬਸ।
ਕਰਦਾ
ਟਾਪ ਲਿੱਤਾ ਵਿਚਾਰੀ ਨੇ ਸਿਰਫ 160 ਰੁਪਏ ਦਾ।
ਹੈ ਗਾਇਸ?
ਹਾਂ,
ਮੈਂ ਵੀ ਓਵਰਸਾਈਜ਼ ਟੀ-ਸ਼ਰਟ ਮੰਗਾਈ ਆ।
ਆਏ ਮੇਰਾ ਭਰਾ, ਆਪਾਂ ਦੋਨੋਂ ਪਾਇਆ ਕਰਾਂਗੇ ਸ਼ੇਅਰ ਕਰਕੇ, ਠੀਕ ਆ ਮੇਰਾ ਭਰਾ।
ਹਾਂ, ਉਹ ਕੁੜੀਆਂ ਵਾਲੀ ਆ, ਉਹਦੇ ਉੱਤੇ ਤੇ ਨਾ ਪੱਤਾ ਜਿਹਾ ਬਣਿਆ ਹੋਇਆ ਵਾ ਐਂ ਕਰਕੇ ਐਂ।
ਕੋਈ ਨਹੀਂ, ਆਪਾਂ ਘਰੇ ਘਰੇ ਪਾ ਲਿਆ ਕਰਾਂਗੇ।
ਉਹਦੇ ਤੇ ਕੁੜੀ ਬਣੀ ਹੋਈ ਆ।
ਕੋਈ ਨਹੀਂ, ਮੈਂ ਕਹਿ ਦੂੰਗਾ ਮੇਰੀ ਮੰਮਾ ਵਾ। ਹਾਂ, ਮੈਂ ਤਾਂ ਪਾਉਂਗੀ ਕੱਲ।
ਮਿੱਠਾ ਆਪਾਂ ਨੂੰ ਉਦੋਂ ਘੱਟ ਲੱਗਦਾ, ਆਪਾਂ ਬਿਸਕੁਟ ਡੁਬੋ ਡੁਬੋ ਕੇ ਖਾਂਦੇ ਆ।
ਹਾਂ, ਬ੍ਰੈਡ ਡਬੋ ਕੇ ਖਾ, ਫੇਰ ਨਹੀਂ ਲੱਗੂ।
ਬਲੱਡ ਹੀ ਦਬੋ ਕੇ ਖਾਊਂਗਾ, ਹੋਰ ਮੈਂ ਆਪਣਾ ਨਾਸਾ ਦਬਾਉਣ ਲੱਗਾ ਇਹਦੇ ਚ।
ਜਿਹੜੇ ਹਿਸਾਬ ਨਾਲ ਤੂੰ ਪੀਣ ਲੱਗਿਆ, ਮੇਰਾ ਤੂੰ ਆਪ ਡੁੱਬ ਜਾਣਾ। ਯਾਰ, ਮੇਰੇ ਸਿਮ ਦੀ ਰੇਂਜ ਹੀ ਉੱਡ ਗਈ ਆ, ਪਤਾ ਨਹੀਂ ਕਿਉਂ ਨਾ ਰਿਚਾਰਜ ਹੋ ਰਿਹਾ ਵਾ।
ਹੇ ਸਿਰੀ,
ਮੇਰੇ ਦੋਨੇ ਨੰਬਰ ਨਹੀਂ,
WhatsApp ਵਾਲਾ।
ਹੈਂਗ ਅਪ the ਕਾਲ।
ਦੂਜਾ ਰਿਚਾਰਜ ਤਾਂ ਦੋਨੇ ਹੀ ਨਹੀਂ ਹੋ ਰਹੇ। 5:50 ਤੇ ਸੁੱਤੀ ਆ ਮੈਂ।
5:30 ਵਜੇ ਸੁੱਤਾ ਫਿਰ।
5:50 ਤੇ ਮੇਰਾ ਬਲੌਗ ਐਡਿਟ ਕਰਦੀ ਕਰਦੀ ਦਾ ਫਿਰ ਮੇਰਾ ਫੋਨ ਛੁੱਟ ਗਿਆ ਤੇ ਫਿਰ ਮੈਂ ਰੱਖ ਕੇ ਅੱਧ 'ਚ ਹੀ ਉਵੇਂ ਹੀ ਰੱਖ ਕੇ ਫਿਰ ਸੌਂ ਗਈ।
ਫਿਰ ਟਾਈਮ ਕਿੰਨਾ ਹੋ ਗਿਆ? 12 ਵਜਣ ਵਾਲੇ ਆ।
ਕਦੋਂ?
ਹੁਣ।
ਹੁਣ ਤਾਂ ਹਾਂ, ਨੀਅਰ ਅਬਾਊਟ 11, 11:30, 12 ਦਾ ਟਾਈਮ ਆ।
ਹਾਂ।
ਪਰ ਫਿਰ ਇਹ ਤਾਂ ਨਹੀਂ, ਜੇ ਮੈਂ 5 ਵਜੇ ਸੁੱਤੀ ਆ ਤਾਂ ਮੈਂ 11 ਵਜੇ ਉੱਠੀ ਆ। ਉੱਠੀ ਪਤਾ ਮੈਂ ਕਦੋਂ ਦੀ ਹੋਈ ਆ? ਮੀਨਾ ਆਂਟੀ ਦੇ ਆਉਣ ਤੋਂ ਘੰਟਾ ਪਹਿਲਾਂ ਦੀ।
ਮੈਨੂੰ ਪਤਾ ਵਾ।
ਹਾਂ, ਸਾਡੇ ਯਾਰ ਉਹਨਾਂ ਨੇ ਮੇਰਾ ਇੱਕ ਸੁਪਨਾ ਵਾ,
ਨਹੀਂ। ਜਹਾਜ਼ੇ ਚੜਾ ਗਿਆ, ਜਹਾਜ਼ੇ ਚੜ ਗਿਆ।
ਮੈਂ ਲੁਧਿਆਣਾ ਸ਼ਹਿਰ ਛੱਡਣਾ।
ਨਾ ਭਾਜੀ, ਮੈਂ ਨਹੀਂ ਛੱਡਣਾ।
ਤੂੰ ਕਾਹਤੋਂ ਨਹੀਂ ਛੱਡਣਾ? ਤੇਰਾ ਕੀ ਹੈ ਇੱਥੇ?
ਸਹੇਲੀ।
ਲੁਧਿਆਣੇ ਦੀ ਵਾਈਬ ਹੀ ਅੱਡਾ।
ਤੇਰੇ ਹਿਸਾਬ ਨਾਲ ਮੈਂ ਲੁਧਿਆਣਾ ਛੱਡ ਕੇ ਕਿੱਥੇ ਜਾਣ ਨੂੰ ਕਹਿ ਰਹੀ ਹਾਂ?
ਚੰਡੀਗੜ੍ਹ।
ਮੈਂ ਮੋਹਾਲੀ ਸਾਈਡ ਜਾਣਾ।
ਮੈਂ ਲੁਧਿਆਣਾ ਸ਼ਹਿਰ ਛੱਡ ਕੇ ਬਾਹਰ ਜਾਣਾ ਵਾ।
ਮੈਂ ਫਲੈਟ 'ਚ ਰਹਿਣਾ, ਮੈਂ ਵੀ ਬਾਹਰ ਚੱਲ ਜਾਣਾ।
ਜਹਾਜ਼ੇ ਚੜ ਜਾਣਾ, ਜਹਾਜ਼ੇ ਚੜ ਜਾਣਾ ਮੈਂ ਤਾਂ।
ਤੁਸੀਂ ਜੋ ਦੋਨੇ ਜਣੇ ਦਫਾ ਹੋ ਜੇ, ਮੈਂ ਤਾਂ ਲੁਧਿਆਣਾ ਛੱਡ ਕੇ ਬਸ ਮੋਹਾਲੀ ਜਾਣਾ।
ਨੀਨਾ
ਰਵਾਂਗੇ ਤਾਂ ਫਲੈਟ 'ਚ ਰਵਾਂਗੇ, ਮਾੜੀ ਮੂੜੀ ਨਹੀਂ ਤਾਂ ਨਹੀਂ।
ਫਲੈਟ ਫਲੂਟ ਚ ਨਹੀਂ ਰਹਿਣਾ, ਰਹਿਣਾ ਤਾਂ ਮੈਂ ਧਰਤੀ ਤੇ ਹੀ ਹੈ।
ਜੂਨ ਦੀ ਛੁੱਟੀਆਂ 'ਚ ਮੋਹਾਲੀ
ਫਲੈਟ 'ਚ ਰਹਿਣਾ।
ਮੈਨੂੰ ਫਲੈਟ ਨਹੀਂ ਪਸੰਦ।
ਚੱਲੀਏ। ਉਹ ਮੋਹਾਲੀ ਕੀ ਸ਼ਿਮਲੇ।
ਕੱਲ ਸ਼ਿਮਲੇ, ਅੱਜ ਮਨਾਲੀ।
ਜੀ ਅੱਜ ਚੰਡੀਗੜ੍ਹ ਨੂੰ ਪਾਲੀ ਆਏ ਨੇ,
ਚੰਡੀਗੜ੍ਹ ਨੂੰ ਪਾਲੀ ਬੀਬੀ ਜੱਟ ਨਸ਼ੇ ਆਏ ਨੇ, ਮੇਰੀ ਜਾਨ ਸੂਲੀ ਤੇ ਟੰਗੀ ਨੀ, ਮੇਰੀ
ਮੇਰੀ ਜਾਨ ਸੂਲੀ ਤੇ ਟੰਗੀ ਨੀ, ਮੇਰੀ ਸੱਸ
ਸੱਸ ਦੇ
ਸੱਸ ਦੇ ਜਾਏ
ਦੇ ਜਾਏ ਨੇ।
ਜਾਏ ਨੇ।
ਨੇ। ਗਾਇਸ, ਬਲਾਸਟ ਕਰੀਏ।
ਜਰਮਨਿੰਦਰ ਨਾ ਐਵੇਂ ਨਾ।
ਠਾ ਮੈਂ ਤਾਂ ਮੂੰਹ ਨਾਲ ਕਿਹਾ ਸੀਗਾ।
ਇਧਰ ਪੁੱਠੇ ਹੱਥ ਦੀ ਚਪੇੜ ਨਾ ਆਉਣੀ ਆ ਤੇਰੇ ਨੂੰ, ਨਾਸਾਂ ਨਾਲ ਹੀ ਲਾ ਦੂੰ।
ਕੰਟਰੋਲ ਕਰ। ਔਖਾ ਨਹੀਂ ਹੋਣਾਗਾ।
ਹਾਏ ਮੇਰੇ ਉਹ ਗਾਈਜ਼, ਮੇਰੇ ਰਾਤ ਨਾ ਇੱਥੇ ਜਿਹੜੀ ਦਰਦ ਹੁੰਦੀ ਸੀਗੀ ਹਨਾ, ਤੁਸੀਂ ਦੇਖੀ ਨਾ ਪਿਛਲੇ ਵਲੌਗ 'ਚ, ਜਿਹੜੇ ਰੋਜ਼ ਵਲੌਗ ਦੇਖਦੇ ਉਹਨਾਂ ਨੂੰ ਸਾਰਾ ਕੁਝ ਪਤਾ ਸਾਡੇ ਬਾਰੇ। ਅਰੇ ਮੇਰੇ ਇੱਥੇ ਦਰਦ ਹੋ ਰਹੀ ਹੈ ਗਲੇ 'ਚ ਇੱਥੇ।
ਦਿਖਾ।
ਨਹੀਂ, ਹੁਣ ਨਹੀਂ ਹੋ ਰਹੀ, ਮਤਲਬ ਇੱਥੇ ਹੋ ਰਹੀ ਸੀ।
ਤੁਸੀਂ ਕੀ ਹੋ ਰਹੀ ਆ?
ਹੁਣ ਆ
ਮੂਦੀ ਪਿਆ ਤੇ ਤੇਰੇ ਉੱਤੇ ਮੈਂ ਛਾਲ ਮਾਰੂੰਗਾ।
ਆਏ ਹਾਏ, ਅਰੇ ਐਂ ਜੇ ਦੱਬਦੇ ਆ ਨਾ ਫੇਰ ਦਰਦ ਹੁੰਦੀ ਹੈ।
ਰੀਤ, ਮੂਦੀ ਪਿਆ ਤੇਰੇ ਉੱਤੇ ਮੈਂ ਛਾਲ ਮਾਰੂ।
ਸਟੈਂਡ ਸਟੈਂਡ।
ਜਾ ਤੂੰ ਜਾ ਕੇ ਉਹ ਕਰ, ਸਬਜ਼ੀ ਨੂੰ ਤੜਕਾ ਲਾ।
ਓਏ ਇੱਕ ਮਿੰਟ ਲਾਨਾ ਨਾ ਮਾਰਾ ਛੋਨੇ ਦੇ
ਮਨਿੰਦਰ, ਲੱਤ ਪਰ ਕਰ।
ਓਏ, ਆਵਾਜ਼ ਕਿਤੇ।
ਕਾਕੇ ਨੂੰ।
ਇੱਕ ਵਾਰੀ ਦੁਬਾਰਾ, ਇੱਕ ਵਾਰੀ ਦੁਬਾਰਾ।
ਤੂੰ ਨਾ ਮਾਰੀ, ਮੈਂ ਤੈਨੂੰ ਚਪੇੜ ਮਾਰੂ ਫੇਰ।
ਮੈਂ ਮਾਰ ਦੂੰਗਾ ਫਿਰ।
ਲੜਾਈਆਂ ਕਰੇਂਗਾ ਇੱਥੇ
ਤਾਂ ਰਿੰਗ ਹੱਥ ਲਾ ਕੇ ਦੇਖ ਇੱਥੇ।
ਨਾ। ਭੰਨ ਦੂੰ ਤੇਰੀਆਂ ਬਾਹਾਂ ਜੇ।
ਗਾਇਸ, ਡੋਲਾ ਆ ਗਿਆ, ਦੇਖੋ।
ਹੋ ਗਿਆ ਸਿੱਧਾ ਦੇ।
ਇੱਧਰ ਦੇਖਿਓ।
ਗਾਇਸ, ਮਸਾ ਜਿਹਾ ਡੋਲੇ ਜੇ ਬਣਨ ਲੱਗੇ ਤੇ ਇਹਨਾਂ ਨੇ ਜਿੰਮ ਤੋਂ ਹਟਾ ਦਿੱਤਾ।
ਸਾਡੇ ਘਰੇ ਵੀ ਚਾਹ ਪੀਣ ਤੋਂ ਬਾਅਦ ਇਦਾਂ ਗੱਲਾਂ ਹੁੰਦੀਆਂ ਨੇ। ਜਿਹੜੀਆਂ ਚਾਹ ਨਾਲ ਗੱਲਾਂ ਹੁੰਦੀਆਂ ਨੇ ਨਾ, ਉਹ ਬਹੁਤ ਵਧੀਆ ਲੱਗਦੀਆਂ ਮੈਨੂੰ।
ਵਧੀਆ ਲੱਗਦੀਆਂ ਇਹਨਾਂ ਨੂੰ, ਵਧੀਆ ਲੱਗਦੀਆਂ, ਵਧੀਆ ਵਧੀਆ ਲੱਗਦੀਆਂ।
ਵਧੀਆ ਨਹੀਂ, ਵਧੀਆ ਲੱਗਦੀਆਂ ਯਾਰ। ਕਦੇ ਕਦੇ ਹੋ ਜਾਂਦਾ ਵਾਧਾ ਘੱਟ, ਲੈਂਗੁਏਜ ਇਦਾਂ ਦੀ ਸਾਡੀ ਪੰਜਾਬੀ ਬੋਲੀ ਆ।
ਬੁਲ ਬੁਲ ਬੁਲ। ਪੰਜਾਬੀ ਨੂੰ ਚੱਜ ਨਾਲ ਬੋਲੋਗੇ ਤਾਂ ਨਹੀਂ ਹੁੰਦਾ ਵਾਧਾ ਘਾਟਾ। ਤੇਰੀ ਭੈਣ ਨੂੰ ਵੱਡੇ ਕਾਲਾ ਕੁੱਤਾ।
ਤੂੰ ਨਾ ਖੜ, ਤੈਨੂੰ ਨਾ ਵੱਡੇ, ਤੇਰੀ ਨੂੰ ਵੱਡੇ, ਤੇਰੀ ਭੈਣ ਨੂੰ ਵੱਡੇ ਕਾਲਾ ਕੁੱਤਾ।
ਚੱਲ ਚੱਲੇ ਕੁੱਤਾ। ਮੈਂ ਤਾਂ ਕਹਿੰਦਾ ਤੁਹਾਨੂੰ ਵੱਡੇ 3.5 ਲੱਖ ਰੁਪਏ ਮਿਲੂਗਾ।
ਆ ਦੇਖ ਲਓ ਗਾਇਸ, ਇਹ 3 ਲੱਖ ਰੁਪਏ ਪਿੱਛੇ ਨਾ ਮੈਨੂੰ ਕੁੱਤਾ ਬਣਾਉਣ ਨੂੰ ਫਿਰਦਾ।
ਮੈਨੂੰ ਪਤਾ ਇੱਕ ਵਾਰੀ ਕੀ ਕਹਿੰਦਾ ਸੀਗਾ ਜਦੋਂ।
ਗਾਇਸ, ਇਹ ਮੇਰਾ ਸੋਹਣਾ ਤੇ ਪਿਆਰਾ ਬੱਚਾ ਏ। ਇਹ ਜਿੱਦਾਂ ਮਰਜ਼ੀ ਆ, ਮੈਂ ਇਹਨੂੰ ਬਹੁਤ ਪਿਆਰ ਕਰਦਾ ਵਾਂ। ਹਾਂ ਲੈ, ਕਿੰਨਾ ਮੈਂ ਇਹਨੂੰ ਕੁੱਟਦਾ ਨਾ, ਉਸ ਤੋਂ ਕਿਤੇ ਜ਼ਿਆਦਾ ਮੈਨੂੰ ਪਿਆਰ ਕਰਦਾ। ਗਾਇਸ, ਤੁਹਾਨੂੰ ਕੀ ਪਤਾ, ਇਹਨੂੰ ਮੈਨੂੰ ਦੋ ਵਾਰੀ ਪਿਆਰ ਕਰਨਾ ਪੈਂਦਾ, ਡਬਲ ਪਿਆਰ ਕਰਨਾ ਪੈਂਦਾ, ਇਹਦੇ ਪਾਪਾ ਦਾ ਵੀ, ਮੇਰਾ ਆਪਣਾ ਵੀ।
ਏਦਾਂ ਕਰਕੇ ਫੈਲਾ ਲਾ, ਏਦਾਂ ਕਰਕੇ ਫੈਲਾ ਲਾ, ਹੱਥ ਨਾ ਫੈਲਾ ਲਈ। ਤੂੰ ਐ ਕਰ ਲੈ, ਤੂੰ ਐ ਕਰ ਲੈ, ਸਿੱਧੇ ਕਰਕੇ ਖੜੇ ਕਰ ਲੈ।
ਭੁੱਲਿਆ ਗਿਆ।
ਜਹਾਜ਼ ਬਣਦੇ ਆ ਜਹਾਜ਼। ਤੇਰੀ ਤੇਰੀ ਤਾਂ ਰੀਤੇ, ਤੂੰ ਸਾਡਾ ਡਰਾਈਵਰ ਆ, ਦੱਸੀ ਕਿੱਧਰ ਨੂੰ ਜਾਣਾ?
ਇੱਕ ਮਿੰਟ, ਇੱਕ
ਅਮਾ ਉਧਰ ਨੂੰ
ਰੀਤੇ ਕਿੱਧਰ ਜਾਣਾ? ਇਹ ਪਾਇਲਟ ਸਾਡਾ ਨਾ ਢਿੱਲਾ ਵਾ।
ਸਿੱਧਾ ਜਾਂਦਾ ਵਾ। ਰੁਕ ਜਾ, ਮੈਂ ਲੈ ਕੇ ਜਾਣਾ, ਮੈਂ ਜਹਾਜ਼ ਚਲਾਉਣਾ। ਰੀਤੇ ਚਲਾ।
ਇਹ ਅਸੀਂ ਪਾਪਾ ਕੋਲ ਚੱਲੇ ਉੱਡ ਕੇ।
ਆਪਾਂ
ਲੈਂਡ ਹੋ ਗਿਆ ਜਹਾਜ਼, ਚੱਲ ਖੜਾ ਉੱਠ ਕੇ।
ਓਏ ਚੱਲ। ਅਰੇ
ਠੀਕ ਹੈ, ਹੁਣ ਗਾਇਜ਼, ਇਹ ਜੀਟੀ ਰੋਡ ਤੇ ਦੁਹਾਈਆਂ ਪਾਉਂਦਾ ਯਾਰਾਂ ਦਾ ਟਰੱਕ ਬੱਲੀਏ।
ਪਾਵੇ ਓ ਯਾਰਾਂ ਦਾ ਟਰੱਕ ਬੱਲੀਏ, ਰੋਡ ਤੇ ਦਹਾਈਆਂ ਪਾਵਾ ਓ ਯਾਰਾਂ ਦਾ ਟਰੱਕ ਬੱਲੀਏ।
ਰੋਡ ਤੇ ਦੁਹਾਈਆਂ ਪਾਵੇ ਓ ਯਾਰਾਂ ਦਾ ਟਰੱਕ ਬੱਲੀਏ। ਤੂੰ ਚੰਗੀ ਤਰ੍ਹਾਂ ਇੱਧਰ ਨੂੰ ਡਿੱਗਿਆ ਨਹੀਂ, ਇੱਧਰ ਜਗ੍ਹਾ ਨਹੀਂ।
ਆ ਦੇ ਦੱਬ ਦੱਬ ਦੇ ਹੁਣ।
ਕੱਟ ਮਾਰ ਦੇ, ਕੱਟ ਕੱਟ ਮਾਰ, ਕੱਟ ਮਾਰ ਦੇ, ਕੱਟ ਮਾਰ ਦੇ, ਕੱਟ ਮਾਰ।
ਯਾਰ ਇੱਕ ਮਿੰਟ, ਬੱਸ ਦਾ ਸਫ਼ਰ ਕਿਹਨੇ ਕੀਤਾ?
ਮੈਂ
ਬੱਸ ਦੇ ਸਫ਼ਰ 'ਚ ਪਤਾ ਕੀ ਹੁੰਦਾ? ਜਦੋਂ ਜ਼ੋਰ ਦੀ ਬ੍ਰੇਕ ਲਾਈ ਹਨਾ, ਸਾਰੇ ਜਣੇ
ਇੱਕ ਜਿਹਦੇ ਤੇ ਆ ਡਿੱਗ ਹੁੰਦੇ ਐ ਕਰਕੇ। ਹੁਣ ਬ੍ਰੇਕ ਮਾਰੀ, ਮੈਂ ਡਿੱਗ ਗਿਆ।
ਹਨਾ, ਤੇ ਜਦੋਂ ਬੱਸ ਵਾਲਾ ਡਰਾਈਵਰ ਐ ਕਰਕੇ ਕੱਟ ਮਾਰਦਾ ਨਾ, ਫਿਰ ਸਾਰੇ ਇੱਕ ਪਾਸੇ ਨੂੰ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਸੀਟ ਬੈਲਟ ਲਾ ਲਾ।
ਏ
ਫਿਰ ਜਦੋਂ ਇੱਧਰ ਨੂੰ ਕੱਟ ਮਾਰਦਾ, ਇੱਧਰ ਨੂੰ ਹੋ ਜਾਂਦੇ ਆ ਸਾਰੇ।
ਮੰਮਾ, ਮੈਂ ਸੀਟ ਬੈਲਟ ਲਾ ਲਾ, ਇੱਕ ਮਿੰਟ ਰੁਕ ਜਾ ਬਸ, ਫਿਰ ਚੱਲਦੇ।
Seat belt.
Belt ਮੇਰੀ।
ਜਿਹੜੇ ਆਏ ਹੱਥ ਪਾ ਕੇ ਖੜੇ ਹੁੰਦੇ ਦੇਖ ਇਹਨਾਂ ਨੇ, ਉਹ ਕਿਵੇਂ ਦਾ
ਹਾਂ,
ਯਾਰ, ਮੈਨੂੰ ਇੱਥੇ ਬੈਠਣ ਦੋ।
ਸੀਨ ਹੁੰਦਾ ਹੈ? ਮੈਨੂੰ ਲੈ ਚੱਲ ਲੁਧਿਆਣੇ, ਭਾਵੇਂ ਭਾੜਾ ਲੈ ਲਈ ਤੀਰਾ। ਮੈਨੂੰ ਲੈ ਚੱਲ ਲੁਧਿਆਣੇ, ਭਾਵੇਂ ਭਾੜਾ ਲੈ ਲਈ ਤੀਰਾ।
ਹੋਰ ਤਾਂ ਬਠਿੰਡੇ 'ਚ ਬੈਠਾ ਵਾ।
ਪਹਾੜਾਂ ਕੀ ਹੁੰਦਾ?
ਭਾੜਾ ਹੁੰਦਾ ਵਾ, ਭਾੜਾ ਮਤਲਬ ਕਿਰਾਇਆ।
ਪਹਾੜਾਂ ਦਾ ਪਤਾ
ਪਹਾੜਾ ਨਹੀਂ, ਹਾਂ,
ਇੱਕ ਦੂਣੀ ਦੂਣੀ ਵਾਲਾ।
ਨਹੀਂ,
ਹਾਂ,
ਸ਼ਿਮਲੇ ਵਾਲਾ।
ਸ਼ਿਮਲੇ ਵਾਲੇ।
ਪਹਾੜ, ਪਹਾੜਾ ਨਹੀਂ ਓਏ, ਪਹਾੜਾ ਪਹਾੜਾ ਹੁੰਦਾ, ਭੱਬੇ ਨਾਲ ਪਹਾੜਾ।
ਹਾਂ, ਗਾਇਸ।
ਚਲੋ ਠੀਕ ਹੈ ਗਾਇਸ, ਆਪਾਂ ਬਾਅਦ ਚ ਮਿਲਦੇ ਆਂ, ਠੀਕ ਹੈ। ਹੁਣ ਸਾਡੀਆਂ ਬਹੁਤ ਜ਼ਿਆਦਾ ਗੱਲਾਂ ਬਾਤਾਂ ਹੋ ਗਈਆਂ, ਆਪਾਂ ਬੱਸ ਤੇ ਝੂਟੇ ਲੈ ਜਾਂਦੇ ਆ।
ਹਾਏ ਮੈਂ ਮਰ ਜਾ, ਹਾਏ
ਗਾਇਸ, ਕਿਸੇ ਦਿਨ ਆਪਾਂ ਬੱਸ ਤੇ ਜਾਵਾਂਗੇ ਕਿਤੇ, ਮੈਨੂੰ ਬਹੁਤ ਦੇਰ ਹੋ ਗਈ ਮੈਂ ਬੱਸ ਦਾ ਸਫ਼ਰ ਨਹੀਂ ਕੀਤਾ।
ਆ ਤੇਰੀ।
ਤੇ ਬਾਏ, ਸੀ you, Tata. ਬਾਅਦ ਚ ਦੱਸਦੇ ਆ, ਬੱਸ ਦਾ ਸਫ਼ਰ ਉਦੋਂ ਦਿਖਾਵਾਂਗੇ ਜਿੱਦਣ
ਜਾਵਾਂਗੇ।
ਗਾਇਸ, ਇਹਨਾਂ ਨੇ ਤਾਂ ਤਰੀ ਵਾਲਾ ਘੀਆ ਬਣਾਤਾ। ਅੰਦਰ ਚੱਲ ਕੇ ਆਪਾਂ ਹੁਣ ਗਾਇਸ ਮੈਂ ਲੱਗਾ ਥੋੜੀ ਦੇਰ ਪੜ੍ਹਾਈ ਕਰਨ, ਤਾਂ ਪੜ੍ਹਾਈ ਕਰਕੇ ਫਿਰ ਮਿਲਦੇ ਤੁਹਾਨੂੰ। ਲਾਈਕ ਕਮੈਂਟ ਸ਼ੇਅਰ ਕਰ ਦੋ ਸਾਰੇ ਜਾਣੇ, ਉਦੋਂ ਤੱਕ ਸਾਰੇ ਜਾਣੇ। ਗਾਇਸ, ਮੈਨੂੰ ਅੱਧਾ ਘੰਟਾ ਹੋ ਗਿਆ ਇੱਥੇ ਖੜੇ ਨੂੰ। ਇਹਨਾਂ ਨੇ ਨਾ ਕੱਦੂਆਂ ਦੀ ਸਬਜ਼ੀ 'ਚ ਪਾਣੀ ਪਾਤਾ ਤੇ ਅੱਧਾ ਘੰਟਾ ਹੋ ਗਿਆ, ਵਿਚਾਰਾ ਰਿੱਝੀ ਜਾਂਦਾ ਰਿੱਝੀ ਜਾਂਦਾ। ਕੱਦੂ ਵੀ ਕਹਿੰਦਾ ਮੈਨੂੰ ਛੱਡ ਦੋ ਛੱਡ ਦੋ, ਸੁੱਕਦਾ ਨਹੀਂ ਹੁਣ ਪਾਣੀ।
ਸੁੱਕ ਜਾਣਾ ਵਾ ਕੋਈ ਨਾ।
ਗਾਇਸ, ਸੈਲਡ ਆਪਾਂ ਕੱਢ ਲਿਆ, ਖੀਰਾ, ਬੀਟਰੂਟ ਤੇ ਆਹ। ਗਾਇਸ, ਇਹਦੀ ਪੂਛ ਚੂਹੇ ਵਰਗੀ ਲੱਗ ਰਹੀ ਹੈ, ਕਰਕੇ ਫੜ ਕੇ ਦੇਖ। ਹਾਂ ਨਾ ਅੰਮਾ,
ਅੱਧਾ ਬੀਟਰੂਟ ਕੱਟੇ, ਅੱਧਾ ਹੀ ਛਿੱਲੀ।
ਆ ਚੂਹਾ ਲੱਗਦਾ ਨਾ।
ਚੱਲ ਚੱਲ, ਤੂੰ ਕੰਮ ਕਰ।
ਗਾਇਸ, ਇਹਦੀ ਪੂਛ ਚੂਹੇ ਵਰਗੀ ਹੁੰਦੀ, ਦੇਖੋ ਵਿੰਗੀ ਜੀ। ਇਹ ਵੀ ਕੁੱਤੇ ਦੀ ਪੂਛ ਵਰਗੀ ਹੈ, ਸਿੱਧੀ ਨਹੀਂ ਹੁੰਦੀ। ਗਾਇਸ, ਸਿੱਧੀ ਤਾਂ ਮੈਂ ਕਰਕੇ ਰਹੂੰਗਾ ਅੱਜ ਨੂੰ।
ਤੂੰ ਸਾਫ਼ ਹੀ ਕਹਿ ਦੇ ਵੀ ਮੇਰੇ ਵਰਗੀ ਪੁੱਛ।
ਛੱਡੋ ਪਰਾਂ ਗਾਇਸ, ਕਾਹਤੋਂ ਪੰਗੇ ਲੈਣੇ, ਵੱਢ ਹੀ ਦਿੰਨੇ ਆ। ਨਾ ਨਾ ਵੱਜੂਗਾ ਬਾਂਸ ਨਾ ਬਾਂਸਰੀ।
ਜਦੋਂ ਤੇਰੀ ਵੱਢੀ ਨਾ, ਪਤਾ ਤਾਂ ਉਹਦੇ ਲੱਗਣਾ। ਹਾਂ।
ਗਾਇਸ, ਸਾਡੇ ਘਰੇ ਨਾ ਚੂਹੀਆਂ ਇੰਨੇ ਰਿਸ਼ਤੇਦਾਰ ਨਹੀਂ ਹੈਗੇ ਜਿੰਨੇ ਸਾਡੇ ਘਰੇ ਚੂਹੀਆਂ ਨੇ। ਆਂਦੇ ਨਹੀਂ ਰਿਸ਼ਤੇਦਾਰ ਇੰਨੇ, ਹਨਾ ਅੰਮਾ? ਗਏ ਤੇ ਕਰੀ ਮੰਮਾ ਨਾ ਸ਼ੂਟ ਕਰਨ ਗਏ ਸੀਗੇ ਉਹਨਾਂ ਮੂਵੀ ਦਾ, ਤੇ ਨਾ ਉੱਥੇ ਚੂਹੀ ਆ ਗਈ ਅੰਮਾ, ਤੇ ਆਂਟੀ ਘਰੇ ਨਾ ਚੂਹਾ ਹੋ ਗਿਆ ਮੋਟਾ ਸਾਰਾ ਪੌੜੀਆਂ ਤੇ। ਮਾਮੂ ਹੁਣੀ ਸੀਨ ਕਰਦੇ ਪਏ, ਚੂਹਾ ਉਹ ਕੋਸੋਂ ਮੀਲ ਦੂਰ ਪੌੜੀਆਂ ਤੇ ਬੈਠਾ। ਮੰਮਾ ਨੇ ਇੰਨੀ ਜ਼ੋਰ ਦੀ ਚੀਕ ਮਾਰੀ, ਸਾਰੇ ਜਣੇ ਹੱਸ ਪਏ। ਬਸ ਗਾਇਸ, ਮੇਰੀ ਮੰਮਾ ਨੂੰ ਉੱਥੇ ਹੀ ਚਾਅ ਪੈ ਗਿਆ YouTube ਦਾ। ਬਸ ਪਹਿਲਾਂ ਪਹਿਲਾਂ ਤਾਂ ਮੰਮਾ ਨੇ ਸੀਰੀਅਸ ਨਹੀਂ ਲਿੱਤਾ, ਜਦੋਂ ਦਾ ਫਿਰ ਮੰਮਾ ਨੂੰ ਸ਼ੌਂਕ ਜਿਹਾ ਪੈ ਗਿਆ, ਫਿਰ ਮੰਮੀ ਲੱਗ ਗਏ, ਫਿਰ ਅਸੀਂ ਵੀ ਲੱਗ ਗਏ ਵਲੌਗਿੰਗ ਕਰਨ। ਕਿਉਂ ਮੰਮਾ? ਹੁਣ ਸਾਡੇ ਤਾਂ ਵਲੌਗਿੰਗ ਛੱਡੀ ਨਹੀਂ ਜਾਂਦੀ, ਆਪ ਹੀ ਆਦਤ ਜੀ ਪੈ ਗਈ ਰੋਜ਼ ਸਵੇਰੇ ਉੱਠ ਕੇ ਕੈਮਰਾ ਚੱਕ ਕੇ ਹੇ ਗਾਇਸ ਕਰਨ ਦੀ। ਕਿਉਂ ਮੰਮਾ?
ਗਾਇਸ, ਵੀਰੇ ਰੋਟੀ ਖਾ ਲਓ। ਚਲੋ ਗਾਇਸ, ਆਪਾਂ ਆਟਾ ਗੁੰਨ ਕੇ ਮਿਲਦੇ ਆ, ਬਾਏ ਬਾਏ। ਸੋ ਗਾਇਸ, ਆਪਾਂ ਖਾ ਰਹੇ ਆ ਰੋਟੀ ਤੇ ਮੈਂ ਤਾਂ ਖਾ ਲਈ ਆ, ਮੈਂ ਦੋ ਤਿੰਨ ਰੋਟੀਆਂ ਖਾ ਲਈਆਂ ਨੇ। ਤੇ ਮੈਂ ਬਣਾਈ ਸੀ ਸਬਜ਼ੀ, ਕਾਹਦੀ ਬਣਾਈ ਸੀਗੀ? ਲੌਕੀ।
ਕਿਹੜੇ ਲੋਕੀ?
ਲੌਕੀ ਬਣਾਈ ਸੀ ਮਾਂ।
ਹੈਲੋ ਗਾਇਸ, ਵੀਰੇ ਰੋਟੀ ਖਾ ਲੋ।
ਸੋ ਗਾਇਸ, ਦੇਖੋ ਮੈਂ ਕਿੰਨਾ ਗੋਰਾ ਗੋਰਾ ਲੱਗਦਾ, ਨਹਾ ਕੇ ਆਇਆ ਵਾਂ।
ਸ਼ੁਕਰ ਸਾਬਣ।
ਤੁਹਾਨੂੰ ਰੁਕ ਕੇ ਮਿਲਦੇ ਸੀ, ਚਾਹ ਬਣਾ ਲਈਏ ਫਿਰ, ਠੀਕ ਆ? ਟਾਟਾ।
ਅੱਜ ਵਾਲ ਦੇਖੋ ਗਾਇਸ, ਜੇ ਤੁਸੀਂ ਕਹਿੰਦੇ ਨਾ ਮੇਰੇ ਮੰਮਾ ਸੋਹਣੇ ਕਿੰਨੇ ਆ, ਗਾਇਸ ਜੇ ਮੇਰੇ ਮੰਮਾ ਨੇ ਨਾ ਤਾਂ ਸੋਹਣੇ ਆ, ਜੇ ਤੁਸੀਂ ਕਿਸੇ ਹੋਰ ਦੇ ਮੰਮਾ ਹੁੰਦੇ ਨਾ, ਫਿਰ ਤੁਸੀਂ ਇੰਨੇ ਸੋਹਣੇ ਨਹੀਂ ਸੀ ਹੋਣਾ।
ਏ
ਗਾਇਸ, ਮੇਰਾ ਭਾਲੂ ਸੋਹਣਾ ਬਣ ਗਿਆ ਹੁਣ, ਮੇਰਾ ਕਾਕਾ ਸੋਹਣਾ ਬਣ ਗਿਆ, ਪਹਿਲਾਂ ਵੀ ਸੋਹਣਾ ਸੀ।
ਕਰ
ਗਾਇਸ, ਆ ਮੇਰੀ ਮੰਮਾ ਵਾ, ਇਹਨੂੰ ਨਜ਼ਰ ਨਾ ਲਾਇਆ ਕਰੋ ਐਵੇਂ ਬਸ।
ਕੀ ਆ ਜੋਕਾਂ ਜੀਆਂ।
ਕਾਲੀ ਮਿਰਚ ਵਾਲੇ ਲੱਡੂ, ਕਾਲੀ ਮਿਰਚ ਵਾਲੇ ਲੱਡੂ ਆ। ਕਿਵੇਂ ਆ?
ਸੋ ਗਾਇਸ, ਆਪਾਂ ਕੋਠੇ ਤੋਂ ਕੱਪੜੇ ਤੈਅ ਕਰਕੇ ਸਵਾਰ ਕੇ ਆ ਗਏ ਆ ਤੇ ਹੁਣ ਮੰਮਾ ਮੱਥਾ ਟੇਕਣ ਲੱਗੇ ਆ ਹੁਣ ਮੰਮਾ, ਤੇ ਮੈਂ ਵੀ ਮੱਥਾ ਟੇਕਣ ਲੱਗਾ ਵਾਂ। ਵੀਰੇ
ਮੈਂ ਹੁਣ ਥੋੜਾ ਜਿਹਾ ਸੈਡ ਸੀਗਾ ਤੇ ਮੇਰਾ ਦਿਲ ਜਿਹਾ ਨਹੀਂ ਲੱਗਦਾ ਪਿਆ ਸੀਗਾ।
ਕਿਉਂ, ਤੇਰਾ ਦਿਲ ਕਿਹੜੀ ਖੁਸ਼ੀ 'ਚ ਨਹੀਂ ਲੱਗਦਾਗਾ?
ਮੈਂ ਗੁੱਸੇ ਆ ਤੁਹਾਡੇ ਨਾਲ, ਮੈਂ ਤੁਹਾਨੂੰ ਨਹੀਂ ਬੁਲਾਉਣਾ।
ਤੇ ਜਾ ਦਫਾ, ਨਾਲੇ ਚੋਰ ਨਾਲੇ ਚਤਰ।
ਜਾ ਫਿਰ ਉਹ। ਹਾਂ ਤੇ
ਕੀ ਚੋਰ ਐਸ ਦੇਖੀ ਜਾਵੇ, ਮੈਂ ਇਹਨਾਂ ਨੂੰ ਬੁਲਾਉਣਾ ਨਹੀਂ, ਫਿਰ ਇਹਨਾਂ ਦੇ ਫਿਰ ਆਪੇ ਦੁੱਧ ਲੈ ਕੇ ਆਉਣਗੇ, ਆਪੇ ਸਾਰਾ ਕੰਮ ਕਰਨਗੇ।
ਕਰ ਲਾਂਗੇ। ਰੱਬ ਨੇ ਸਾਨੂੰ ਕੰਮ ਕਰਨ ਲਈ ਹੱਥ ਦਿੱਤੇ, ਠੀਕ ਆ?
ਠੀਕ ਆ ਫਿਰ, ਇਹੀ ਗੱਲ ਤੇ ਰਹੀ ਹੁਣ।
ਹੱਥ ਪੈਰ ਤਾਂ ਹੀ ਦਿੱਤੇ ਰੱਬ ਨੇ ਸਾਨੂੰ। ਠੀਕ ਆ। ਆ ਕੁੱਤਾ ਕੜਛੀ ਲਾ ਦੋ ਮੂੜ ਤੱਤੀ ਤੱਤੀ।
ਹਾਏ ਹਾਏ, ਰੀਤ ਨਾ ਕਿਤੇ ਲਾ ਦੇਗੀ।
ਮੰਮਾ ਆ
ਮੰਮਾ
ਹਾਂ ਆ
ਮਨਿੰਦਰ, ਕੀ ਆ ਇਹ? ਤੂੰ ਹੀ ਨਾ ਮਾਰਿਆ ਕਰ।
ਚੂਹੀ ਪਾ ਦੂੰ, ਚੂਹੀ ਪਾ ਦੂੰਗਾ ਪਿੱਛੇ। ਗਾਇਸ ਸਾਡੀ ਰੋਟੀਆਂ ਦੇਖਿਓ ਹੁਣ ਸਾਡੇ।
ਯਾਰ ਮਾਸੀ ਦੀ ਕੁੜੀ। ਹਾਏ ਬੇ, ਮੈਂ ਗੈਸ ਤੇ ਤੱਤਾ।
ਕੀ ਹੋ ਗਿਆ ਸੀ, ਕੀ ਹੋ ਗਿਆ ਗਾਇਸ?
ਇੱਕ ਤਾਂ ਪੁੱਟਾ ਦਾ।
ਮਨਿੰਦਰ, ਤੂੰ ਮੇਰਾ ਫੋਨ ਨਾ ਖਰਾਬ ਕਰਦੀ, ਅੱਛਾ, ਹੋਰ ਹਾਸੇ ਦਾ ਤਮਾਸ਼ਾ ਬਣਾ ਦੇਵੇਂ।
ਅੱਜ ਤੇਰਾ ਫੋਨ ਨਾ ਮੈਂ ਮਸ਼ੀਨ
ਤੇ ਗਾਇਸ ਆਪਾਂ ਖਾਣ ਲੱਗੇ ਰੋਟੀ, ਰੋਟੀ ਖਾ ਕੇ ਤੁਹਾਨੂੰ ਮਿਲਦੇ ਹਾਂ ਹੁਣ। ਸਾਰੇ ਜਾਣੇ ਸਾਡੇ ਵਲੋਗ ਨੂੰ ਲਾਈਕ ਕਰ ਦਿਆ ਕਰੋ ਯਾਰ, ਲਾਈਕ ਕਰ ਦਿਓ ਪਲੀਜ਼, ਮੈਂ ਤੁਹਾਡੇ ਪੈਰੀ ਪੈ ਰਿਹਾ, ਲਾਈਕ ਕਰ ਦਿਓ।
ਆ ਸੈਲਡ ਲੈ ਕੇ ਚੱਲ ਅੰਦਰ।
क्या क्या है इसमें?
ਫੜ ਲਾ।
ओ मैम ਨੇ ਸੈਲਡ ਬਣਾਇਆ।
ਅੰਦਰ ਲੈ ਜਾ, ਆਟਾ ਪੈ ਜਾਣਾ।
ਅੰਮਾ ਵੜਾ ਪਾਓ ਵਾਲੀ ਗਰਲ ਬਣਨਾ। ਆ ਕੀ ਕੀਤਾ ਵਾ?
ਆ ਚੱਕ
ਉਹ ਯਾਰ, ਡੁੱਲ ਗਿਆ ਨੂਣ, ਹੱਥੋਂ ਛੁੱਟ ਗਿਆ ਮੇਰੇ। ਲੈ ਫੜੀ, ਰੱਖ ਉਧਰ।
ਚਲ ਕੋਈ ਨਾ, ਪਸੀਨਾ ਕਾਹਤੋਂ ਆ ਗਿਆ? ਨੂਨ ਨਹੀਂ ਡੁੱਲਿਆ,
ਲੈ ਫੜ ਯਾਰ, ਨੂਣ ਨਹੀਂ ਹੁਣ।
ਉਹ ਤਾਂ ਕਾਲਾ ਵਾ।
ਨੂਣ ਤਾਂ ਨੂਣ ਹੀ ਹੁੰਦਾ ਵਾ।
ਯਾਰ ਛੱਡ ਤੇ ਇੱਧਰ, ਮੈਂ ਬਾਹਰ ਹੋ ਕੇ ਖੁੰਝ ਚਲਾ
ਰੀਤ ਮੈਨੂੰ ਲੱਗਿਆ ਕਹਿੰਦਾ,
ਇੱਕ ਮਿੰਟ, ਉੱਥੇ ਕੁੰਜੇ 'ਚ ਨਹੀਂ ਲਾਉਣਾ ਇਹ ਸ਼ਾਇਦ।
ਮੈਨੂੰ ਲੱਗਿਆ ਕਹਿੰਦਾ ਛੱਡ ਦੇ ਮੈਂ ਚੱਟ ਲੈਣਾ।
ਜਾਓ, ਨਾਲੇ ਹੱਥ ਧੋਇਓ ਫਿਰ।
ਹੁਣ ਉੱਠਣਾ ਹੀ ਪੈਣਾ, ਉੱਠਦੀ ਆ ਤੇ ਨੂਣ ਰੱਖਣੀ ਉੱਠ ਖੜਦੀ। ਮਨਿੰਦਰ, ਤੂੰ ਕਿਉਂ ਲੱਗਿਆ ਮੈਂ ਹੱਥ ਲਵੇੜਨ?
ਪੀਲਾ ਜਹਾਜ਼। ਗਾਇਸ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰੋ, ਸ਼ੇਅਰ ਜ਼ਰੂਰ ਕਰੋ।
ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।
ਗਾਇਸ ਅਸੀਂ ਦੋਨੋਂ ਹੀ ਐਂਡ ਕਰਦੇ ਪਏ, ਮੰਮਾ ਸਾਡੇ ਬਿਜ਼ੀ ਨੇ, ਕੰਮ ਕਰ ਰਹੇ ਆ, ਉਹ ਦੇਖੋ। ਅਸੀਂ ਦੋਨੋਂ ਹੀ ਐਂਡ ਕਰਨ ਲੱਗੇ। ਸਾਰੇ ਜਣੇ ਲਾਈਕ ਕਰ ਦਿਓ ਤੇ ਸਾਡਾ ਅਗਲਾ ਵਲੋਗ ਜ਼ਰੂਰ ਦੇਖਿਓ, ਜਿਹਦੇ ਵਿੱਚ ਅਸੀਂ ਦੱਸਾਂਗੇ ਵਲੋਗ ਬਣਾਉਣ ਦਾ ਮਤਲਬ ਕੀ ਆ। ਸਾਰੇ ਜਣੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਸਾਰੇ ਜਣੇ।
Bye bye.
Love you to all, bye bye.